ਕੇਜਰੀਵਾਲ ਆਪਦੇ ਘਟਾਲੇ ਦੇ ਵਿੱਚ ਉਹਦਾ ਨਾਮ ਬੇਗਨਗਾਬ ਹੋ ਚੁੱਕਿਆ ਹੈ ਜੋ ਸ਼ਰਾਬ ਘਟਾਲਾ ਦਿੱਲੀ ਦੇ ਵਿੱਚ ਹੋਇਆ ਹੈ। ਈਡੀ ਨੇ ਗ੍ਰਿਫਤਾਰ ਕੀਤਾ ਜਦੋਂ ਕਿ ਜੇ ਬੰਦੇ ਸੱਚੇ ਹੁੰਦੇ ਤਾਂ ਪਹਿਲੇ ਸੰਮਨ ਤੇ ਹੀ ਈਡੀ ਦੇ ਪੇਸ਼ ਹੋਣਾ ਜ਼ਰੂਰੀ। ਹਿੰਦੁਸਤਾਨ ਦੇ ਕਾਨੂੰਨ ਦੀਆਂ ਤੱਜੀਆਂ ਢਾਉਣ ਵਾਲੀ ਗੱਲ ਹੈ। ਕਦੇ ਵੀ ਜੇਲ੍ਹਾਂ 'ਚ ਬਹਿ ਕੇ ਸਰਕਾਰਾਂ ਨਹੀਂ ਚੱਲਦੀਆਂ ਜੇਲ੍ਹਾਂ ਵਿੱਚ ਬਹਿ ਕੇ ਗੈਂਗਸਟਰ ਆਪਦੇ ਗੈਂਗ ਤਾਂ ਚਲਾ ਸਕਦੇ। ਸਾਡੀ ਸਾਰਿਆਂ ਦੀ ਮੰਗ ਹੈ ਕਿ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਆਪਦੇ ਉਹਦੇ। ਕੇਜਰੀਵਾਲ ਆਪਦੇ ਘਟਾਲੇ ਦੇ ਵਿੱਚ ਉਹਦਾ ਨਾਮ ਬੇਗਨਾਬ ਹੋ ਚੁੱਕਿਆ ਜੋ ਸ਼ਰਾਬ ਘਟਾਲਾ ਦਿੱਲੀ ਦੇ ਵਿੱਚ ਹੋਇਆ ਤੇ ਇਸ ਤੋਂ ਬਾਅਦ ਸ਼ਾਇਦ ਪੰਜਾਬ ਦੇ ਵਿੱਚ ਵੀ ਇਸ ਤੋਂ ਵੱਡੇ ਘਟਾਲੇ ਉਜਾਗਰ ਹੋਣ ਦੀ ਉਮੀਦ ਹੈ ਈਡੀ ਦੇ ਨੌ ਸੰਮਨ ਆਉਣ ਤੋਂ ਬਾਅਦ ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਜਦੋਂ ਕਿ ਜੇ ਬੰਦੇ ਸੱਚੇ ਹੁੰਦੇ ਤਾਂ ਪਹਿਲੇ ਸੰਮਨ ਤੇ ਹੀ ਈਡੀ ਦੇ ਪੇਸ਼ ਹੋਣਾ ਜ਼ਰੂਰੀ ਸੀ ਪਰ ਉਹ ਪੇਸ਼ ਨਹੀਂ ਹੋਏ ਤਾਂ ਈਡੀ ਨੂੰ ਆਪਣਾ ਐਕਸ਼ਨ ਲੈਣਾ ਪਿਆ ਹੁਣ ਉਹ ਜੇਲ੍ਹ ਦੇ ਵਿੱਚ ਕੈਦ ਹੈ ਉਸ ਤੋਂ ਬਾਅਦ ਉਹ ਕਹਿੰਦੇ ਵੀ ਉਹਨਾਂ ਦੇ ਵਰਕਰ ਜਾਂ ਉਹਨਾਂ ਦੀ ਪਾਰਟੀ ਇਹ ਗੱਲ ਕਹਿ ਰਹੀ ਹੈ ਵੀ ਉਹ ਜੇਲ੍ਹ ਵਿੱਚ ਬੈਠ ਕੇ ਹੀ ਸਰਕਾਰ ਚਲਾਉਣਗੇ। ਹਿੰਦੁਸਤਾਨ ਦੇ ਕਾਨੂੰਨ ਦੀਆਂ ਧੱਜੀਆਂ ਢਾਉਣ ਵਾਲੀ ਗੱਲ ਹੈ। ਕਦੇ ਵੀ ਜੇਲ੍ਹਾਂ 'ਚ ਬੈਠ ਕੇ ਸਰਕਾਰਾਂ ਨਹੀਂ ਚਲਦੀਆਂ। ਜੇਲ੍ਹਾਂ ਵਿੱਚ ਬੈਠ ਕੇ ਗੈਂਗਸਟਰ ਆਪਦੇ ਗੈਂਗ ਤਾਂ ਚਲਾ ਸਕਦੇ ਪਰ ਸਰਕਾਰ ਨਹੀਂ ਚਲਣੀ ਚਾਹੀਦੀ। ਸਾਡੀ ਸਾਰਿਆਂ ਦੀ ਮੰਗ ਹੈ ਕਿ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਆਪਦੇ ਅਹੁਦੇ ਤੋਂ। ਦੇਖੋ ਚੋਣ ਜਾਬਤਾ ਲੱਗਿਆ ਹੋਇਆ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆਂ ਵੀ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਅਸੀਂ ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚ ਅੱਜ ਉਹਨਾਂ ਦਾ ਪੁਤਲਾ ਪੁਤਲਾ ਸਾੜ ਰਹੇ ਆ ਮੁਖਸਰ ਦੇ ਜਿੰਨੇ ਵਿਧਾਨ ਸਭਾ ਦੇ ਜਿੰਨੇ ਵੀ ਕਾਰਿਆਕਰਤਾ ਭਾਰਤੀ ਜਨਤਾ ਪਾਰਟੀ ਦੇ ਸਾਰੇ ਮਿਲ ਕੇ ਅੱਜ ਆਪ ਦੇ ਵੱਲੋਂ ਉਹਨਾਂ ਦਾ ਵਿਰੋਧ ਕਰ ਰਹੇ ਆ ਈਡੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਕਹਿ ਦਈਏ ਵੀ ਖੋਜ ਨਹੀਂ ਜਾਂ ਉਸ ਤੋਂ ਪਹਿਲਾਂ ਵੀ ਸੀਗੀ ਹਮੇਸ਼ਾ ਹੀ ਸਰਕਾਰ ਦੇ ਵਿੱਚ ਜਾਂ ਕਿਸੇ ਵੀ ਹਿੰਦੁਸਤਾਨ ਦੇ ਨਾਗਰਿਕ ਨੂੰ ਬਿਨਾਂ ਕਿਸੇ ਅਪਰਾਧ ਤੋਂ ਸਜ਼ਾ ਨਹੀਂ ਮਿਲ ਸਕਦੀ ਇਹ ਐਵੇਂ ਇੱਕ ਕਾਨੂੰਨੀਆ ਗੱਲਾਂ ਇੱਕ ਵਜਨ ਦਾ ਜੇ ਨਹੀਂ ਇਹ ਕੀਤੀ ਤਾਂ ਨੌ ਸੰਮਾਨ ਦਿੱਤੇ ਜਿਹੜੋ ਦਿੱਤੇ ਆ ਉਸ ਨੂੰ ਰਵਿੰਦ ਕੇਜਰੀਵਾਲ ਨੂੰ ਤੇ ਉਹਨਾਂ ਨੂੰ ਪਹਿਲੇ ਸੰਮਾਨ ਦੇ ਪੇਸ਼ ਹੋਣਾ ਚਾਹੀਦਾ ਵਿਰੋਧ ਦੇ ਅੱਗੇ ਜਿੱਤ ਹੁੰਦੀ ਹੈ ਮੇਰੀ ਸੋਚ ਤਾਂ ਇਹ ਹੈ ਜੇ ਕਿਸੇ ਦਾ ਵਿਰੋਧ ਨਾ ਹੋਵੇ ਤਾਂ ਕੋਈ ਪਾਰਟੀ ਅੱਗੇ ਨਹੀਂ ਵਧ ਸਕਦੀ ਵਿਰੋਧ ਦੇ ਅੱਗੇ ਜਿੱਤ ਹੈ ਤਾਂ ਕੋਈ ਗੱਲ ਨਹੀਂ ਪ੍ਰਮਾਤਮਾ ਦਾ ਆਸ਼ੀਰਵਾਦ ਮਿਲੇਗਾ ਭਾਰਤੀ ਜਨਤਾ ਪਾਰਟੀ 13 ਦੇ ਵਿੱਚੋਂ ਜਿੰਨੇ ਵੀ ਐਮਪੀ ਲੈ ਕੇ ਜਾਊਗੀ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਵੀ ਕਰਦਾ ਵੀ ਕਿਉਂਕਿ ਇਹ ਗੱਲ ਲੋਕਾਂ ਦੇ ਵਿੱਚ ਪਰਚਲਤ ਹੈ ਵੀ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਆ ਰਹੀ ਹੈ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਅਸੀਂ ਉਹਨਾਂ ਦੇ ਵਿੱਚ ਸੀਟਾਂ ਦਾ ਯੋਗਦਾਨ ਪਾ ਕੇ ਉਸ ਸਰਕਾਰ ਦਾ ਹਿੱਸਾ ਬਣੀਏ ਤਾਂ ਜੋ ਅਸੀਂ ਪੰਜਾਬ ਦੇ ਵੀ ਵਿਕਾਸ ਦੀ ਗੱਲ ਕਰ ਸਕੀਏ ਔਰ ਸਾਡੇ ਨੁਮਾਇੰਦੇ ਉੱਥੋਂ ਜਾ ਕੇ ਸਾਡੀ ਆਵਾਜ਼ ਉਠਾਉਣ ਤੇ ਅਸੀਂ ਪੰਜਾਬ ਦਾ ਸੁਧਾਰ ਕਰ ਸਕੀਏ ਕੋਈ ਨਾ ਕੋਈ ਸ਼ਰਾਰਤੀ ਅੰਸਰ ਹੁੰਦੇ ਆ ਕਈ ਵਾਰ ਇਹ ਜ਼ਰੂਰੀ ਨਹੀਂ ਜੋ ਕਿਸਾਨ ਹੈ ਉਹ ਜ਼ਰੂਰੀ ਨਹੀਂ ਉਹ ਕਰਦਾ ਆਊਗਾ ਪੋਲੀਟੀਕਲ ਪਾਰਟੀਆਂ ਦਾ ਹੀ ਇੱਕ ਹੱਥ ਕੰਡਾ ਹੁੰਦਾ ਹੈ ਉਹ ਆਪਦਾ ਰੋਲ ਬੈਕ ਡੋਰ ਐਂਟਰੀ ਤੋਂ ਕਰਕੇ ਕੋਈ ਨਾ ਕੋਈ ਬੀਜੇਪੀ ਦਾ ਵਿਰੋਧ ਕਰਵਾ ਰਿਹਾ ਕੇਜਰੀਵਾਲ ਆਪਦੇ ਘਟਾਲੇ ਦੇ ਵਿੱਚ ਉਹਦਾ ਨਾਮ ਬੇਗਨਾਮ ਹੋ ਚੁੱਕਿਆ ਹੈ ਜੋ ਸ਼ਰਾਬ ਘਟਾਲਾ ਦਿੱਲੀ ਦੇ ਵਿੱਚ ਹੋਇਆ ਹੈ ਈਡੀ ਨੇ ਗ੍ਰਿਫਤਾਰ ਕੀਤਾ ਜਦੋਂ ਕਿ ਜੇ ਬੰਦੇ ਸੱਚੇ ਹੁੰਦੇ ਤਾਂ ਪਹਿਲੇ ਸਮਨ ਤੇ ਹੀ ਈਡੀ ਦੇ ਪੇਸ਼ ਹੋਣਾ ਜ਼ਰੂਰੀ ਹਿੰਦੁਸਤਾਨ ਦੇ ਕਾਨੂੰਨ ਦੀਆਂ ਧੱਜੀਆਂ ੜਾਉਣ ਵਾਲੀ ਗੱਲ ਹੈ ਕਦੇ ਵੀ ਜੇਲ੍ਹਾਂ 'ਚੋਂ ਬਹਿ ਕੇ ਸਰਕਾਰਾਂ ਨਹੀਂ ਚੱਲਦੀਆਂ ਜੇਲਾਂ ਵਿੱਚ ਬਹਿ ਕੇ ਗੈਂਗਸਟਰ ਆਪਦੇ ਗੈਂਗ ਤਾਂ ਚਲਾ ਸਕਦੇ ਸਾਡੀ ਸਾਰਿਆਂ ਦੀ ਮੰਗ ਹੈ ਕਿ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਆਪਦੇ ਉਹ ਕੇਜਰੀਵਾਲ ਆਪਦੇ ਘਟਾਲੇ ਦੇ ਵਿੱਚ ਉਹਦਾ ਨਾਮ ਬੇਗਨਾਬ ਹੋ ਚੁੱਕਿਆ ਹੈ ਜੋ ਸ਼ਰਾਬ ਘਟਾਲਾ ਦਿੱਲੀ ਦੇ ਵਿੱਚ ਹੋਇਆ ਹੈ ਇਸ ਤੋਂ ਬਾਅਦ ਸ਼ਾਇਦ ਪੰਜਾਬ ਦੇ ਵਿੱਚ ਵੀ ਇਸ ਤੋਂ ਵੱਡੇ ਘਟਾਲੇ ਉਜਾਗਰ ਹੋਣ ਦੀ ਉਮੀਦ ਹੈ ਈਡੀ ਦੇ ਨੌ ਸੰਮਨ ਆਉਣ ਤੋਂ ਬਾਅਦ ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਜਦੋਂ ਕਿ ਜੇ ਬੰਦੇ ਸੱਚੇ ਹੁੰਦੇ ਤਾਂ ਪਹਿਲੇ ਸੰਮਨ ਤੇ ਈਡੀ ਦੇ ਪੇਸ਼ ਹੋਣਾ ਜ਼ਰੂਰੀ ਸੀ ਪਰ ਉਹ ਪੇਸ਼ ਨਹੀਂ ਹੋਏ ਤਾਂ ਈੜੀ ਨੂੰ ਆਪਣਾ ਐਕਸ਼ਨ ਲੈਣਾ ਪਿਆ ਹੁਣ ਉਹ ਜੇਲ੍ਹ ਦੇ ਵਿੱਚ ਕੈਦ ਹੈ ਉਸ ਤੋਂ ਬਾਅਦ ਉਹ ਕਹਿੰਦੇ ਵੀ ਉਹਨਾਂ ਦੇ ਵਰਕਰ ਜਾਂ ਉਹਨਾਂ ਦੀ ਪਾਰਟੀ ਇਹ ਗੱਲ ਕਹਿ ਰਹੀ ਹੈ ਵੀ ਉਹ ਜੇਲ੍ਹ ਵਿੱਚ ਬੈਠ ਕੇ ਹੀ ਸਰਕਾਰ ਚਲਾਉਣਗੇ ਹਿੰਦੁਸਤਾਨ ਦੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀ ਗੱਲ ਹੈ ਕਦੇ ਵੀ ਜੇਲ੍ਹਾਂ 'ਚੋਂ ਬੈਠ ਕੇ ਸਰਕਾਰਾਂ ਨਹੀਂ ਚਲਦੀਆਂ ਜੇਲ੍ਹਾਂ ਵਿੱਚ ਬੈਠ ਕੇ ਗੈਂਗਸਟਰ ਆਪਦੇ ਗੈਂਗ ਤਾਂ ਚਲਾ ਸਕਦੇ ਪਰ ਸਰਕਾਰ ਨਹੀਂ ਚਲਣੀ ਚਾਹੀਦੀ ਸਾਡੀ ਸਾਰਿਆਂ ਦੀ ਮੰਗ ਹੈ ਕਿ ਕੇਜਰੀਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਆਪਦੇ ਅਹੁਦੇ ਤੋਂ ਦੇਖੋ ਚੋਣ ਜਾਬਤਾ ਲੱਗਿਆ ਹੋਇਆ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆਂ ਵੀ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਅਸੀਂ ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚ ਅੱਜ ਉਹਨਾਂ ਦਾ ਪੁਤਲਾ ਸਾੜ ਰਹੇ ਹਾਂ ਮੁਖਸਰ ਦੇ ਜਿੰਨੇ ਵਿਧਾਨ ਸਭਾ ਦੇ ਜਿੰਨੇ ਵੀ ਕਾਰਕਾ ਕਰਤਾ ਭਾਰਤੀ ਜਨਤਾ ਪਾਰਟੀ ਦੇ ਸਾਰੇ ਮਿਲ ਕੇ ਅੱਜ ਆਪਦੇ ਵੱਲੋਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ ਈਡੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਕਹਿ ਦਈਏ ਵੀ ਖੋਜ ਨਹੀਂ ਜਾਂ ਉਸ ਤੋਂ ਪਹਿਲਾਂ ਵੀ ਸੀਗੀ ਹਮੇਸ਼ਾ ਹੀ ਸਰਕਾਰ ਦੇ ਵਿੱਚ ਜਾਂ ਕਿਸੇ ਵੀ ਹਿੰਦੁਸਤਾਨ ਦੇ ਨਾਗਰਿਕ ਨੂੰ ਬਿਨਾਂ ਕਿਸੇ ਅਪਰਾਧ ਤੋਂ ਸਜ਼ਾ ਨਹੀਂ ਮਿਲ ਸਕਦੀ ਇਹ ਐਵੇਂ ਇੱਕ ਕਾਨੂੰਨੀਆ ਗੱਲਾਂ ਇੱਕ ਵਜਨ ਦਾ ਜੇ ਨਹੀਂ ਇਹ ਕੀਤੀ ਤਾਂ ਨੌ ਸੰਮਾਨ ਦਿੱਤੇ ਜੀਰੋ ਦਿੱਤੇ ਉਸ ਨੂੰ ਰਵਿੰਦ ਕੇਜਰੀਵਾਲ ਨੂੰ ਕਿ ਉਹਨਾਂ ਨੂੰ ਪਹਿਲੇ ਸੰਮਾਨ ਦੇ ਪੇਸ਼ ਹੋਣਾ ਚਾਹੀਦਾ ਸੀ ਵਿਰੋਧ ਦੇ ਅੱਗੇ ਜਿੱਤ ਹੁੰਦੀ ਹੈ ਮੇਰੀ ਸੋਚ ਤਾਂ ਇਹ ਹੈ ਜੇ ਕਿਸੇ ਦਾ ਵਿਰੋਧ ਨਾ ਹੋਵੇ ਤਾਂ ਕੋਈ ਪਾਰਟੀ ਅੱਗੇ ਨਹੀਂ ਵਧ ਸਕਦੀ ਵਿਰੋਧ ਦੇ ਅੱਗੇ ਜਿੱਤ ਹੈ ਤਾਂ ਕੋਈ ਗੱਲ ਨਹੀਂ ਪ੍ਰਮਾਤਮਾ ਦਾ ਆਸ਼ੀਰਵਾਦ ਮਿਲੇਗਾ ਭਾਰਤੀ ਜਨਤਾ ਪਾਰਟੀ 13 ਦੇ ਵਿੱਚੋਂ ਜਿੰਨੇ ਵੀ ਐ एमपी ਲੈ ਕੇ ਜਾਊਗੀ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਵੀ ਕਰਦਾ ਵੀ ਕਿਉਂਕਿ ਇਹ ਗੱਲ ਲੋਕਾਂ ਦੇ ਵਿੱਚ ਪਰਚਲਤ ਹੈ ਵੀ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਆ ਰਹੀ ਹੈ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਅਸੀਂ ਉਹਨਾਂ ਦੇ ਵਿੱਚ ਸੀਟਾਂ ਦਾ ਯੋਗਦਾਨ ਪਾ ਕੇ ਉਸ ਸਰਕਾਰ ਦਾ ਹਿੱਸਾ ਬਣੀਏ ਤਾਂ ਜੋ ਅਸੀਂ ਪੰਜਾਬ ਦੇ ਵੀ ਵਿਕਾਸ ਦੀ ਗੱਲ ਕਰ ਸਕੀਏ ਔਰ ਸਾਡੇ ਨਮਾਇंदे ਇੱਥੋਂ ਜਾ ਕੇ ਸਾਡੀ ਆਵਾਜ਼ ਉਠਾਉਣ ਤੇ ਅਸੀਂ ਪੰਜਾਬ ਦਾ ਸੁਧਾਰ ਕਰੀਏ ਕੋਸ਼ਨਾ ਕੋਈ ਸ਼ਰਾਰਤੀ ਅੰਸਰ ਹੁੰਦੇ ਆ ਕਈ ਵਾਰ ਇਹ ਜ਼ਰੂਰੀ ਨਹੀਂ ਜੋ ਕਿਸਾਨ ਹੈ ਉਹ ਜ਼ਰੂਰੀ ਨਹੀਂ ਉਹ ਕਰਦਾ ਆਊਗਾ ਪੋਲੀਟੀਕਲ ਪਾਰਟੀਆਂ ਦਾ ਹੀ ਇੱਕ ਹੱਤਕੰਡਾ ਹੁੰਦਾ ਹੈ ਉਹ ਆਪਦਾ ਰੋਲ ਬੈਕ ਡੋਰ ਐਂਟਰੀ ਤੋਂ ਕਰਕੇ ਕੋਈ ਨਾ ਕੋਈ ਬੀਜੇਪੀ ਦਾ ਵਿਰੋਧ ਕਰਵਾ ਰਹੇ